ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਹੁਸ਼ਿਆਰਪੁਰ ਦੇ ਤਹਿਸੀਲ ਕੰਪਲੈਕਸ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਅਤੇ ਉਹਨਾਂ ਵੱਲੋਂ ਇਹ ਭਰੋਸਾ ਵੀ ਦਿੱਤਾ ਗਿਆ ਕਿ ਉਹ ਜੋ ਲੋਕਾਂ ਨੂੰ ਤਹਿਸੀਲ ਕੰਪਲੈਕਸਾਂ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਜਲਦੀ ਹੀ ਪੰਜਾਬ ਸਰਕਾਰ ਦੂਰ ਕਰਨ ਦੀ ਕੋਸ਼ਿਸ਼ ਕਰੇਗੀ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਝ ਬਣਨ ਲਈ ਜ਼ਿੰਦਗੀ 'ਚ ਕੁਝ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛ ਨਹੀਂ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ ਹੈ ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ। ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਝ, ਤੂੰ ਐਂ ਕਹਿ ਦੀਂ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ 'ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ। ਬਤੌਰ ਮੁੱਖ ਮੰਤਰੀ ਮੈਂ ਇਹ ਸਿਲਸਿਲਾ ਜਿਹੜਾ ਹੈ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ ਤੇ ਤੁਸੀਂ ਟੀਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ, ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ ਹੈ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ।
ਤੁਸੀਂ ਕਮੀਆਂ ਦਾ ਜ਼ਿਕਰ ਕੀਤਾ ਸਰ, ਕੱਲ ਸਕੂਲ ਵਿਜ਼ਿਟ ਕੀਤੀ, ਇੱਕ ਸਵਾਲ ਉੱਥੇ ਪੜਿਆ ਕਿ ਗਰੀਬੀ ਕਿਹਨੂੰ ਕਹਿੰਦੇ ਆ। ਸਿਲੇਬਸ ਲੱਗਦਾ ਬਦਲਣ ਦੀ ਜ਼ਰੂਰਤ ਹੈ, ਅਪਡੇਟ ਕਰਨ ਦੀ ਜ਼ਰੂਰਤ ਹੈ?
ਦੇਖੋ, ਮਤਲਬ ਜੇ ਅੱਜ ਦੇ ਜ਼ਮਾਨੇ 'ਚ ਵੀ ਅਸੀਂ ਇਹ ਪੜ੍ਹਾਈ ਜਾਂਦੇ ਹਾਂ ਕਿ ਗਰੀਬੀ ਕੀ ਹੁੰਦੀ ਹੈ, ਵਿਆਖਿਆ ਕਰੋ, ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਤਾਂ ਨਹੀਂ ਹੋਣਾ ਇਹ ਸਵਾਲ। ਸਾਨੂੰ ਬਸ ਗਰੀਬੀਆਂ ਹੀ ਸਿਖਾਈ ਜਾਂਦੇ ਆ ਸਾਰੀ ਉਮਰ ਕਿ ਗਰੀਬ ਰਹਿਣਾ ਤੁਸੀਂ, ਰੋਟੀ ਕੱਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ। ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ, ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ, ਤੁਹਾਨੂੰ 10 ਚੋਂ 10 ਮਿਲਦੇ ਆ। ਸਾਨੂੰ ਅੱਜ ਚੰਦ ਤੇ ਅਸੀਂ ਪਹੁੰਚ ਚੁੱਕੇ ਹਾਂ। ਸਾਨੂੰ ਸਾਡੇ ਜਿਹੜੀ ਪੜ੍ਹਾਈ ਹੈ ਉਹ ਐਡਵਾਂਸ ਸਟੇਜ ਤੇ ਹੋਣੀ ਚਾਹੀਦੀ ਹੈ, ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ, ਕਿਹੜੇ ਨੇ ਕਦੋਂ ਲੁੱਟਿਆ ਸਾਨੂੰ, ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ। ਸਾਨੂੰ ਆਤਮ ਨਿਰਭਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ। ਪੰਜਾਬ ਰਾਜ ਜਿਹੜਾ ਲੀਡ ਕਰਦਾ ਹਰ ਇਨਕਲਾਬ 'ਚ, ਭਾਵੇਂ ਹਰਾ ਇਨਕਲਾਬ ਹੈ, ਭਾਵੇਂ ਆਜ਼ਾਦੀ ਦੀ ਲੜਾਈ ਸੀ, ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ, ਤਾਂ ਪੰਜਾਬ ਜਿਹੜਾ ਉਹ ਦੇਸ਼ ਵਾਸਤੇ ਖੜਦਾ। ਸੋ ਅੱਜ ਵੀ ਹੁਣ ਕਚਹਿਰੀਆਂ 'ਚ ਆਏ ਹਾਂ, ਹਜੇ ਵੀ ਉਹੀ ਹਜੇ ਖੜੇ ਹਾਂ ਉੱਥੇ ਹੀ ਫਰਦਾਂ ਤੇ, ਉੱਥੇ ਹੀ ਹਜੇ ਇੰਤਕਾਲਾਂ ਤੇ, ਉੱਥੇ ਹੀ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ ਤੇ ਖੜੇ ਹਾਂ ਹਜੇ ਵੀ। ਸੋ ਹੋਊਗਾ ਸੁਧਾਰ, ਹੋਊਗਾ, ਪਰ ਥੋੜਾ ਟਾਈਮ ਲੱਗ ਜੂ।
ਲਗਾਤਾਰ ਰੇਡ ਕਰ ਰਹੇ ਹੋ, ਕੱਲ ਵੀ ਸਕੂਲਾਂ ਦੇ ਵਿੱਚ ਅਸੀਂ
ਰੇਡ ਲਗਾਤਾਰ ਲੋਕਾਂ 'ਚ ਜਾ ਰਹੇ ਹੋ, ਇਹ ਗੱਲ ਹਾਂ ਇਹ ਕਹਿ ਲਓ ਚੈਕਿੰਗ।
ਚੈਕਿੰਗ ਕਰ ਰਹੇ ਆ।
ਸਰ, ਜਿੱਦਾਂ ਕੱਲ ਬੱਸਾਂ ਦਿੱਤੀ ਆ ਉੱਥੇ ਤੁਸੀਂ ਸਕੂਲ ਦੇ ਬੱਚਿਆਂ ਨੂੰ,
ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਾਰੀ ਰਹਿਣਗੀਆਂ ਜੀ।
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੁਝ ਬੱਸਾਂ ਦੇ ਕੇ ਜਾਊਗਾ?
ਨਹੀਂ ਸਾਰੇ ਸਰਕਾਰੀ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਵਾਂਗੂ ਅਸੀਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ ਸੇਫ
ਜਤਿੰਦਰ
मान साहब, स्ट्रक्चर को,
ਲੱਗੇ।
ਸ਼ੇਖਾਵਤ ਵੱਲੋਂ
पंजाब के स्ट्रक्चर को सही करने की बात कर रहे हैं, सबसे ज्यादा इंपॉर्टेंट होता है फंड। केंद्र लगातार पंजाब के फंड को रोके जा रहा है। अभी 1837 करोड़ जो आप लोगों को लोन लेना था डेवलपमेंट के लिए,
ਪੰਜਾਬੀ।
हाँ
उसको रोका। उससे पहले हमने देखा आरडीएस के पैसे रुके, उससे पहले बाकी एनएचएम के पैसे रुके।
देखिए, केंद्र ये गलतफहमी में है कि पंजाब के पैसे रोककर वो पंजाब की तरक्की रोक देगा। पंजाबी जो है ना, ये तो पूरे देश का पेट पालने वाले हैं। पंजाब जो है वो आत्मनिर्भर है। पूरी दुनिया में आपको पंजाबी मिल जाएंगे जो ये कहने के लिए अगर एक एक भी आवाज लगा दी जाए ना दिल से कि पंजाब में स्कूल अच्छे बनाने हैं, आइए हेल्प करें, पंजाब में अस्पताल अच्छे बनाने हैं, इतना पैसा आ जाएगा कि मतलब आपसे गिने नहीं जाएंगे। क्योंकि पंजाबी जो है वेल ऑफ है पूरी दुनिया में। यहाँ भी मुझे मिले हैं लोग, अमेरिका से आए हुए हैं, कोई कोई कनाडा रहते हैं। तो लेकिन हक जो है पंजाब का, वो मिलना चाहिए। आरडीएफ का पैसा मिलना चाहिए, एनएचएम का पैसा, जितनी भी स्कीमों का पैसा रोका हुआ है, मिलना चाहिए। अदरवाइज कोई बात नहीं है। हक का पैसा लेने के लिए भी पंजाबी हक अपना लेना जानते हैं, तो हम देश को, पूरे देश को पालते हैं, तो हम भूखे थोड़ी मरेंगे। तो सरकार हमारी ऐसी है जो ना किसी माफिया को पालती है, ना किसी कोई ऐसा हमने कोई ग्रुप बना रखा है कि जिसको हम फेवर करें, ना ही अपने किसी के परिवार को पाला जा रहा है।
ਐਸਵਾਈਐਲ ਨੂੰ ਲੈ ਕੇ
तो फर्क यही है कि पंजाब जो है मेरे लिए वो एक परिवार है और मैं हर रोज अपने परिवार की मुश्किलें, अपने परिवार की दुश्वारियां सुनने के लिए आता हूँ। कभी कल कहीं कहीं और था, कल कहीं और जाऊंगा, तो इसमें
ਸਰ, ਐਸਵਾਈਐਲ ਨੂੰ ਲੈ ਕੇ ਗਜਿੰਦਰ ਸ਼ੇਖਾਵਤ ਦੇ ਵੱਲੋਂ 28 ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ, ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ।
ਹਾਂਜੀ, ਪਹਿਲਾਂ ਵੀ ਮਿਲਿਆ, ਮੈਂ ਜਾਊਂਗਾ ਜੀ 28 ਤਰੀਕ ਨੂੰ ਤੇ ਮਿਲਾਂਗੇ, ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ।
ਸਟੈਂਡ ਕੀ ਹੈ ਜੀ ਪੰਜਾਬ ਦਾ?
ਔਰ ਦੱਸ, ਦੇਖੋ, ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਸੈਕਟਰੀ ਜਾਣਗੇ, ਅਫਸਰ ਜਾਣਗੇ। ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕਿ ਕੇਂਦਰ ਕੋਲੇ ਕੋਈ ਹੱਲ ਕਰਨ ਦੀ, ਦੇਖਦੇ ਹਾਂ। ਪਰ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਪੰਜਾਬ ਦਾ ਜਿਹੜਾ ਪੰਜ ਆਬ, ਪੰਜ ਪਾਣੀਆਂ ਤੇ ਹੈ, ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ, ਜੋ ਦਰਿਆਵਾਂ ਦਾ ਪਾਣੀ ਉਹ ਸਾਡਾ ਨਹਿਰਾਂ ਦਾ ਉਹ ਪੋਲੂਟਡ ਹੋ ਗਿਆ, ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ। ਸੋ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ। ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ, ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ। ਮੈਂ ਤਾਂ 1 ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ, ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇੰਨੇ ਭਾਰੀ ਨੇ, ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ, ਸੋ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਆਈ ਕੰਟੈਕਟ ਨਹੀਂ ਕਰ ਸਕਦੇ।
ਸੁਖਬੀਰ ਬਾਦਲ ਨੇ ਅੱਜ ਮਾਫੀ ਮੰਗੀ ਹੈ, ਕਹਿੰਦੇ ਬੇਅਦਬੀਆਂ ਦੇ ਲਈ ਕਹਿੰਦੇ ਮੈਂ ਮਾਫੀ
ਸਰ, ਜਿਹੜੇ ਕਿ ਟੈਕਸ ਲਿੱਤੇ ਜਾ ਰਹੇ ਆ ਇੰਨੇ ਗਊਆ,
ਹੈ ਜੀ,
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ 'ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਹਾਂ ਅਕਾਲੀ ਬੀਜੇਪੀ ਦੇ ਵੱਲੋਂ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।
ਸਰ, ਜਿਹੜੀਆਂ ਗਾਈਆਂ ਤੇ ਇੰਨਾ ਟੈਕਸ ਲਿੱਤਾ ਜਾ ਰਿਹਾ।